ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੀਰ। ਅੱਜ ਅਸੀਂ ਤੁਹਾਡੀ ਮੁਲਾਕਾਤ 9 ਸਾਲ ਦੇ ਇੱਕ ਅਜਿਹੇ ਬੱਚੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੇ ਨਾ ਸਿਰਫ ਪੰਜਾਬ ਦਾ ਮਾਣ ਵਧਾਇਆ, ਸਗੋਂ ਭਾਰਤ ਦਾ ਝੰਡਾ Turkey ਦੇ ਵਿੱਚ ਵੀ ਫਹਿਰਾਇਆ। ਜੀ ਹਾਂ, Turkey ਦੇ ਵਿੱਚ ਹੋਈ ਐਟਲਾਂਟਾ ਟਰਕਿਸ਼ ਓਪਨ ਚੈਂਪੀਅਨਸ਼ਿਪ ਦੇ ਵਿੱਚ ਚੌਥਾ ਸਥਾਨ ਹਾਸਲ ਕੀਤਾ ਹੈ। ਇਸ ਬੱਚੇ ਦਾ ਨਾਮ ਹੈ ਯੁਵਰਾਜ ਭਾਟੀਆ ਤੇ ਅੱਜ ਸਾਡੇ ਨਾਲ ਮੌਜੂਦ ਨੇ। ਯੁਵਰਾਜ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you.
ਯੁਵਰਾਜ, ਇੱਕ ਸਵਾਲ ਹੈ ਛੋਟਾ ਜਿਹਾ ਹੀ। ਪਹਿਲਾਂ ਸਭ ਤੋਂ ਮੈਂ ਸ਼ੁਰੂਆਤ ਜਿੱਥੋਂ ਕਰਨਾ ਚਾਹਾਂਗਾ, Turkey ਦੇ ਵਿੱਚ ਚੈਂਪੀਅਨਸ਼ਿਪ ਹੋਈ ਹੈ, ਗੋਲਫ ਦੀ ਇਹ ਚੈਂਪੀਅਨਸ਼ਿਪ ਸੀ। ਗੋਲਫ ਦੇ ਵਿੱਚ ਜਿਹੜੀ ਸ਼ੁਰੂਆਤ ਕਿੱਦਾਂ ਕੀਤੀ ਇਸ ਖੇਡ ਦੀ, ਇੱਧਰ ਨੂੰ ਆਉਣ ਬਾਰੇ ਸੋਚਿਆ ਕਿਵੇਂ?
पहले छोटे होते मैं फ़ोन देखता था तो फ़ोन में मेरे पास एक गोल्फ़ की गेम होती थी, तो वो खेलते खेलते मेरे पास मन आया कि गोल्फ़ स्टार्ट करूँ, तो मैंने पापा को बोला कि मुझे गोल्फ़ खेलना।
ਉੱਥੋਂ ਹੀ ਫਿਰ ਗੋਲਫ ਦੀ ਖੇਡ ਵੱਲ ਨੂੰ ਤੁਰ ਪਏ। ਇਸ ਗੇਮ ਨੇ ਕਹਿ ਸਕਦੇ ਬੱਚੇ ਜੋ ਮੋਬਾਈਲ ਦੀ ਗੇਮ ਦਾ ਕਹਿ ਬੱਚੇ ਅਕਸਰ ਰੋਕਦੇ ਨੇ, ਮਾਪੇ ਰੋਕਦੇ ਨੇ ਕਿ ਬੱਚਿਆਂ ਨੂੰ ਮੋਬਾਈਲ 'ਤੇ ਗੇਮ ਨਾ ਖੇਡੋ, ਪਰ ਜੇ ਉਹ ਧਿਆਨ ਸਹੀ ਪਾਸੇ ਲੱਗੇ ਤਾਂ ਯੁਵਰਾਜ ਭਾਟੀਆ ਵਾਂਗੂ ਨਾਮ ਕਮਾਇਆ ਜਾ ਸਕਦਾ। ਯੁਵਰਾਜ ਭਾਟੀਆ ਨੇ ਨਾ ਸਿਰਫ ਗੇਮ ਦੇ ਵਿੱਚ ਨਾਮ ਕਮਾਇਆ, ਸਗੋਂ ਦੇਸ਼ ਭਰ ਦੇ ਵਿੱਚ, ਦੇਸ਼ ਦੇ ਭਰ ਦੇ ਲਈ ਇਸ ਵੇਲੇ ਮਾਣ ਦਾ ਜੋ ਬਣਿਆ ਕਾਰਨ ਬਣਿਆ। ਤੇ ਇਸ ਭਾਟੀਆ ਸਾਹਿਬ, ਤੁਸੀਂ ਇਸ ਬਾਰੇ ਦੱਸਿਓ ਕਿ ਕਿਵੇਂ ਕੀਤਾ ਕਿ ਗੋਲਫ ਦੇ ਜੇ ਬੱਚਾ ਖੇਡਣਾ ਚਾਹੁੰਦਾ ਤਾਂ ਉਹਨੂੰ ਫਿਰ ਕੌਮੀ ਪੱਧਰ 'ਤੇ ਨਹੀਂ, ਇੰਟਰਨੈਸ਼ਨਲ ਪੱਧਰ 'ਤੇ ਲੈ ਕੇ ਆਏ?
ਦੇਖੋ, ਇਹ ਚੀਜ਼ ਸਾਡੇ ਘਰੋਂ ਹੀ ਨਿਕਲੀ ਹੈ ਜੀ। ਮੈਂ ਦੱਸਣਾ ਚਾਹੂੰਗਾ ਦਰਸ਼ਕਾਂ ਨੂੰ, ਮੇਰੀ ਵਾਈਫ, ਯੁਵਰਾਜ ਦੇ mother, she was also international player in water sports, river rafting ਦੇ ਵਿੱਚ।
ਜੀ।
ਤੇ ਸੋ ਕਿਤੇ ਨਾ ਕਿਤੇ ਉਹਨਾਂ ਦਾ ਵੀ ਸੁਪਨਾ ਸੀਗਾ ਕਿ ਮੈਂ ਆਪਣੇ ਬੱਚੇ ਨੂੰ ਇੱਕ ਇੰਟਰਨੈਸ਼ਨਲ ਪੱਧਰ ਦਾ ਪਲੇਅਰ ਬਣਾਵਾਂ, ਤੇ ਬਸ ਗੋਲਫ ਦਾ ਸ਼ੌਂਕ ਇਹਨੂੰ ਆਪ ਹੀ ਪੈ ਗਿਆ। ਇਹਨੂੰ ਵਾਟਰ ਸਪੋਰਟਸ ਕਰਕੇ ਆਪਾਂ ਪਹਿਲਾਂ ਸਵੀਮਿੰਗ 'ਚ ਵੀ ਪਾਇਆ ਸੀਗਾ, ਬਟ ਇਹਦਾ ਇੰਟਰਸਟ ਬਣਿਆ ਨਹੀਂ।
ਜੀ।
ਤੇ ਚਲੋ ਗੋਲਫ ਦੇ ਵਿੱਚ ਬਾਈ ਗੋਡ ਕਿਸੇ ਦਾ ਧਿਆਨ ਉੱਧਰ ਲੱਗਾ। ਤੇ ਇੱਕ ਚੀਜ਼ ਇਹਦੇ ਮਦਰ ਨੇ ਸ਼ੁਰੂ ਤੋਂ ਇਹਨੂੰ ਸਿਖਾਈ ਹੈ, ਕਹਿੰਦੇ ਜਦੋਂ ਮੈਂ ਵੀ ਗੇਮ ਕਰਦੀ ਸੀਗੀ ਨਾ, ਮੈਂ ਹਮੇਸ਼ਾ ਇਹ ਸੋਚਦੀ ਸੀਗੀ ਫਸਟ ਆਉਣਾ ਹੈ, ਜੇ ਸੈਕਿੰਡ ਤੁਸੀਂ ਆ ਗਏ ਮੈਂ ਉਹਨੂੰ ਸਮਝਦੀ ਕਿ ਤੁਸੀਂ ਹਾਰੇ ਹੋ। ਤੇ ਇਹੀ ਚੀਜ਼ ਇਹਦੇ ਦਿਮਾਗ ਦੇ ਵਿੱਚ ਬੈਠੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਸਰਟੀਫਿਕੇਟ ਦੇ ਵਿੱਚ ਅਜੇ 4th number 'ਤੇ ਇੰਡੀਆ ਦਾ ਝੰਡਾ ਹੈ, ਆਲ ਓਵਰ ਜਿੰਨੇ ਵੀ ਕੰਟਰੀਜ਼ ਤੋਂ ਬੱਚੇ ਆਏ। ਤੇ ਇਸ ਟੂਰਨਾਮੈਂਟ ਦੇ ਵਿੱਚ ਓਵਰਆਲ 124 ਪਰ ਪਲੇਅਰ ਆਏ ਸੀ ਖੇਡਣ, ਇਸ ਚੈਂਪੀਅਨਸ਼ਿਪ ਖੇਡਣ। ਤੇ ਬੜਾ ਪ੍ਰਾਊਡਲੀ ਮੈਂ ਦੱਸਣਾ ਚਾਹੂੰਗਾ, 124 ਦੇ ਵਿੱਚੋਂ ਹੀ ਵਾਸ ਦਾ ਓਨਲੀ ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ। ਬੜੀ ਵੱਡੀ ਗੱਲ ਹੈ, ਇਕੱਲਾ ਬੱਚਾ ਇੰਡੀਆ ਨੂੰ। ਤੇ 4th ਤੇ ਆ ਕੇ ਮੈਂ ਦੇਖ ਰਿਹਾ, ਸਾਨੂੰ 2 ਦਿਨ ਹੋ ਗਏ ਉੱਥੋਂ ਆਏ, ਮੈਂ ਇਹਨੂੰ ਖੁਸ਼ੀ ਨਹੀਂ ਦੇਖੀ। ਇਹ ਹਮੇਸ਼ਾ ਇਹੀ ਕਹਿ ਰਿਹਾ, ਕਹਿੰਦਾ ਨਹੀਂ ਮੈਂ ਫਸਟ ਆਉਣਾ ਸੀਗਾ। ਤੇ ਇਹ ਚੀਜ਼ ਇਹਦੇ ਮਦਰ ਨੇ ਇਹਨੂੰ ਸਿਖਾਈ ਹੋਈ ਦਿਮਾਗ 'ਚ ਬੈਠੀ ਹੈ। ਤੇ ਮੈਨੂੰ ਇਹਨੇ ਇਹੀ ਕਿਹਾ ਕਿ ਨੈਕਸਟ ਜਿਹੜੀ ਚੈਂਪੀਅਨਸ਼ਿਪ ਆਉਣੀ ਹੈ ਉਹਦੇ ਵਿੱਚ ਇਹ ਜਿਹੜਾ ਇੰਡੀਆ ਦਾ ਝੰਡਾ ਕਹਿੰਦਾ ਇੱਥੇ ਹੋਊਗਾ ਫਸਟ ਤੇ।
ਜੀ, ਤਾਂ ਬਿਲਕੁਲ ਪਹਿਲੇ ਨੰਬਰ ਤੇ ਇੰਡੀਆ ਝੰਡੇ ਲੈ ਕੇ ਆਉਣ ਦੀ ਗੱਲ ਕੀਤੀ ਹੈ। ਤੇ ਇੱਥੇ ਮੈਂ ਦੱਸ ਦਵਾਂ ਆਪਣੇ ਦਰਸ਼ਕਾਂ ਨੂੰ, ਜਿਹੜੇ ਦਰਸ਼ਕ ਹੁਣੇ ਸਾਡੇ ਨਾਲ ਜੁੜੇ ਨੇ, ਤਾਂ ਜੋ ਪਹਿਲੇ ਨੰਬਰ ਤੇ ਗ੍ਰੇਟ ਬ੍ਰਿਟੇਨ ਤੋਂ ਅਲੈਗਜ਼ੈਂਡਰ ਰਿਹਾ, ਤੇ ਉੱਥੇ ਦੂਜੇ ਨੰਬਰ ਤੇ ਫਿਲੀਪੀਨਸ ਰਿਹਾ, ਤੀਸਰੇ ਨੰਬਰ ਤੇ Turkey ਦਾ ਜੋ ਮੇਜ਼ਬਾਨ ਦੇਸ਼ ਹੈ ਖੁਦ ਰਿਹਾ, ਤੇ ਚੌਥੇ ਨੰਬਰ ਤੇ ਇੰਡੀਆ ਦਾ ਤਿਰੰਗਾ ਇੱਥੇ ਫਹਿਰਾਉਂਦਾ ਹੋਇਆ ਨਜ਼ਰ ਆਇਆ। ਯੁਵਰਾਜ, ਜਦੋਂ ਉੱਥੇ ਨਾਮ ਅਨਾਉਂਸ ਹੋਇਆ ਜਾਂ ਕਹਿ ਸਕਦੇ ਹਾਂ ਜਦੋਂ ਗੋਲਫ ਲਈ ਇੱਥੇ ਸਿਲੈਕਸ਼ਨ ਹੋ ਗਈ ਕਿ ਤੁਸੀਂ Turkey ਜਾ ਰਹੇ ਹੋ, ਤੇ ਕੀ ਮਨ ਚ ਆਇਆ ਸਭ ਤੋਂ ਪਹਿਲਾਂ?
कि मैं मैच में फर्स्ट आऊँगा।
ਫਸਟ ਆਊਂਗਾ, ਲੇਕਿਨ ਫੋਰਥ ਪੋਜੀਸ਼ਨ ਰਹੀ, ਫਿਰ ਉਸਕੇ ਬਾਅਦ?
उसके बाद थोड़ा सा नर्वस हुआ और थोड़ा सा बैड फील हुआ।
ਪਰ ਫਿਰ ਵੀ Turkey ਦੇ ਵਿੱਚ ਭਾਰਤੀ ਝੰਡਾ ਲਹਿਰਾਇਆ ਤੁਸੀਂ, ਜਦੋਂ ਝੰਡਾ ਲੈ ਕੇ ਨਿਕਲੇ, ਭਾਰਤ ਦਾ ਰਿਪਰੈਜ਼ੈਂਟ ਤੁਸੀਂ ਭਾਰਤ ਨੂੰ ਕੀਤਾ ਤੇ ਕਿੱਦਾਂ ਦਾ ਮਾਣ ਮਹਿਸੂਸ ਹੋਇਆ?
बहुत ज़्यादा प्राउड फील हुआ और पेरेंट्स को भी बहुत प्राउड फील हुआ और कोच को भी।
ਜੀ, ਤੇ ਮੈਂ ਜਿਹੜੇ ਭਾਰਤੀ ਝੰਡੇ ਦੀ ਬਾਰ-ਬਾਰ ਗੱਲ ਕਰ ਰਿਹਾ ਇੱਥੇ, ਸ਼ਾਇਦ ਇਹ ਯੁਵਰਾਜ ਭਾਟੀ ਆਪਣੇ ਨਾਲ ਆਪਣੀ ਤਸਵੀਰ ਲੈ ਕੇ ਆਏ, ਜਦੋਂ ਦਰਸ਼ਕਾਂ ਨੂੰ ਜ਼ਰੂਰ ਦਿਖਾ ਦਿੰਦੇ ਆ। ਤੁਸੀਂ ਇਹ ਦੇਖ ਸਕਦੇ ਹੋ, ਤਸਵੀਰ ਉੱਥੋਂ ਦੇ ਟਰਕਿਸ਼ ਚੈਂਪੀਅਨਸ਼ਿਪ ਦੇ ਵੀ ਹੈ, ਜਦੋਂ ਭਾਰਤ ਨੂੰ ਚੌਥੇ ਨੰਬਰ ਦੇ ਉੱਤੇ ਜਦੋਂ ਖਿਤਾਬ ਦਿੱਤਾ ਗਿਆ, ਚੌਥੇ ਨੰਬਰ ਤੇ ਰਿਹਾ ਭਾਰਤ, ਤਾਂ ਉਸ ਵੇਲੇ ਦੀ ਇਹ ਤਸਵੀਰ ਹੈ ਜਦੋਂ ਭਾਰਤੀ ਝੰਡਾ ਲਹਿਰਾਉਣ ਦੀ ਕਹਿ ਸਕਦੇ ਹਾਂ ਕਿ ਯੁਵਰਾਜ ਨੂੰ ਉੱਥੇ ਇਜਾਜ਼ਤ ਦਿੱਤੀ ਗਈ ਹੈ, ਕਿਉਂਕਿ ਜਿਹੜੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਇਹ ਪੋਜੀਸ਼ਨਾਂ ਸੌਖੀਆਂ ਨਹੀਂ ਮਿਲ ਜਾਂਦੀਆਂ। ਇਹ ਨਿੱਕੀ ਉਮਰੇ ਇਹ ਪੋਜੀਸ਼ਨਾਂ ਹਾਸਲ ਕਰਨੀਆਂ ਬਹੁਤ ਜ਼ਿਆਦਾ ਮੁਸ਼ਕਲ ਨਹੀਂ ਹੈ। ਪਰ ਫਿਲਹਾਲ ਦੱਸ ਦਈਏ ਕਿ ਭਾਰਤ ਤੋਂ ਬਾਹਰ ਜਾ ਕੇ ਤੁਸੀਂ ਕਿੱਦਾਂ ਅਲਾਉ ਕਰਤਾ ਕਿ ਬਾਹਰ ਜਾਣਾ ਚਾਹੁੰਦਾ ਮੁੰਡਾ, ਤੇ ਫਿਰ ਉੱਥੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਲੈ ਕੇ ਗਏ ਹੋ, ਸਟੱਡੀ ਤੇ ਕਿੰਨਾ ਕੁ ਫਰਕ ਪਿਆ ਜਾਂ ਸਟੱਡੀ ਨੂੰ ਕਿਵੇਂ ਮੈਨੇਜ ਕਰਦਾ ਫਿਰ ਇਹ?
ਦੇਖੋ ਜੀ, ਇਹ ਮੈਂ ਦੱਸਣਾ ਚਾਹੂੰਗਾ, ਆਲਮੋਸਟ ਜਿੰਨੇ ਵੀ ਪਲੇਅਰਸ ਇਹਦੇ ਨਾਲ ਖੇਲ ਰਹੇ ਸੀਗੇ ਉੱਥੇ ਮੈਂ ਦੇਖ ਰਿਹਾ ਸੀ, ਸਾਰੇ ਬੱਚੇ ਕੋਈ 5 ਸਾਲ ਤੋਂ ਸਿੱਖ ਰਿਹਾ, ਕੋਈ 6 ਸਾਲ ਤੋਂ ਸਿੱਖ ਰਿਹਾ। ਤੇ ਯੁਵਰਾਜ ਦੀ ਜੇ ਮੈਂ ਗੱਲ ਕਰਾਂ, ਇਹਨੇ ਹਲੇ ਸਾਲ ਡੇਢ ਸਾਲ ਪਹਿਲਾਂ ਗੋਲਫ ਸਟਾਰਟ ਕੀਤੀ ਸੀ। ਤੇ ਉਹਦੇ ਵਿੱਚ ਇਹਨੂੰ ਪਹਿਲਾਂ ਮੈਂ IGU, ਸਾਡੇ ਇੰਡੀਆ ਦੇ ਵਿੱਚ ਇੰਡੀਅਨ ਗੋਲਫ ਯੂਨੀਅਨ ਵੱਲੋਂ ਮੈਚਿਸ ਹੁੰਦੇ ਆ ਨਾਰਥ ਜ਼ੋਨ, ਤੇ ਨਾਰਥ ਜ਼ੋਨ ਦਾ ਜਦੋਂ ਇਹਨੇ ਫਸਟ ਮੈਚ ਖੇਡਿਆ, ਤੇ ਜਿੰਨਾ ਕੁ ਮੈਨੂੰ ਨੌਲੇਜ ਹੈ, ਫਸਟ ਮੈਚ ਦੇ ਵਿੱਚ ਬੱਚੇ ਉੱਥੇ ਜਿਹੜੇ ਗੋਲਫ ਨੂੰ ਜਾਣਦੇ ਆ ਉਹਨਾਂ ਨੂੰ ਪਤਾ ਹੋਣਾ, 25 25 30 30 ਓਵਰ ਸਕੋਰ ਉਹਨਾਂ ਦੇ ਹੁੰਦੇ ਆ।
ਜੀ।
ਤੇ ਇਹ ਜਿਹੜਾ ਫਸਟ ਲਾਸਟ ਮੰਥ ਹੀ ਮੈਚ ਹੋਇਆ ਸੀਗਾ ਜਨਵਰੀ ਦੇ ਵਿੱਚ ਨਾਰਥ ਜ਼ੋਨ ਦਾ ਇੰਡੀਆ ਦਾ, ਉਹ ਵੀ ਇੱਕ ਤਰ੍ਹਾਂ ਦਾ ਨੈਸ਼ਨਲ ਮੈਚ ਹੀ ਹੈਗਾ, ਉਹਦੇ ਵਿੱਚ ਵੀ ਇਹ ਫੋਰਥ ਆਇਆ ਤੇ ਉਹਦੇ ਵਿੱਚ ਵੀ ਇਹਨੇ ਟੋਟਲ ਸਕੋਰ 8 ਸਕੋਰ ਕੀਤੇ। ਤੇ ਜਦੋਂ ਇਹਨੇ ਉਸ ਕੀਤਾ ਤੇ ਮੈਂ ਉਦੋਂ ਸਮਝ ਗਿਆ ਸੀਗਾ ਕਿ ਇਹ ਕੁਝ ਕਰ ਸਕਦਾ। ਤੇ ਫਿਰ ਮੈਂ ਨੈਕਸਟ ਦੇਖਿਆ ਕਿ ਮੈਂ ਕਿਹਾ ਨਹੀਂ, ਹੁਣ ਇਹਨੂੰ ਇੰਟਰਨੈਸ਼ਨਲ ਖਿਡਾਉਣਾ। ਤੇ ਮੈਂ ਥੋੜ੍ਹਾ ਨਰਵਸ ਸੀਗਾ ਕਿਉਂਕਿ ਉੱਥੇ ਇਹਨੂੰ ਇੰਨਾ ਐਕਸਪੋਜ਼ਰ ਨਹੀਂ ਸੀਗਾ, ਕਿਉਂਕਿ ਬਾਹਰਲੇ ਬੱਚਿਆਂ ਕੋਲ ਜੋ ਟੈਕਨੋਲੋਜੀਜ਼ ਹੈ, ਜੋ ਉੱਥੇ ਦੇ ਸਿਸਟਮ ਹੈ ਗੋਲਫ ਨੂੰ ਲੈ ਕੇ, ਇੰਡੀਆ 'ਚੋਂ ਨਹੀਂ ਹੈਗੀਆਂ ਚੀਜ਼ਾਂ।
ਇਹੀ ਮੈਂ ਗੱਲ ਕਰਨ ਲੱਗਾ, ਇੱਥੇ ਤਾਂ ਗਰਾਊਂਡਾਂ ਬੜੀਆਂ ਔਖੀਆਂ ਲੱਭਦੀਆਂ ਨੇ ਗੋਲਫ ਦੀਆਂ, ਤੇ ਫਿਰ ਕਿਵੇਂ ਚੱਲੀ ਟ੍ਰੇਨਿੰਗ?
ਦੇਖੋ ਜੀ, ਮੈਂ ਵੀ ਉਹੀ ਕਹਿਣਾ, ਇਹ ਰੱਬ ਵੱਲੋਂ ਹੀ ਹੈ ਜੀ, ਗੋਡ ਗਿਫਟ ਹੈਗਾ, ਕਿਉਂਕਿ ਨਾ ਉੱਦਾਂ ਦੀ ਟ੍ਰੇਨਿੰਗ, ਨਾ ਉੱਦਾਂ ਦੇ ਇੱਥੇ ਕੋਰਸਿਸ ਹੈਗੇ ਆ, ਕਿਉਂਕਿ ਬਾਹਰ ਜਿੱਦਾਂ ਦੀ ਕੋਰਸਿਸ ਹੈ, ਜਿੰਨੇ ਬੱਚੇ ਖੇਡੇ ਆ ਇਹਨਾਂ ਨੂੰ ਆਦਤ ਹੈ ਉਸ ਗਰਾਊਂਡ 'ਚ ਕੋਰਸਿਸ ਖੇਡਣ ਦੀ, ਕਿਉਂਕਿ ਇਹਦਾ ਇੱਥੇ ਦਾ ਤਾਂ ਉੱਥੇ ਦਾ ਸਿਸਟਮ ਜ਼ਮੀਨ ਆਸਮਾਨ ਦਾ ਫਰਕ ਹੈ।
ਜੀ। ਜੀ।
ਤੇ ਮੈਂ ਸੋਚ ਰਿਹਾ ਜੇ ਪਹਿਲੇ ਮੈਚ ਦੇ ਵਿੱਚ ਬਿਨਾਂ ਕੋਈ ਐਕਸਪੀਰੀਅੰਸ ਤੋਂ ਤੇ ਜੇ ਇਹ ਇਸ ਲੈਵਲ ਦਾ ਬੱਚਾ ਖੇਡ ਸਕਦਾ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਜੀ ਅਗਲੇ ਮੈਚ ਦੇ ਵਿੱਚ ਆਪਾਂ ਟਰੋਫੀ ਇੰਡੀਆ ਦੀ ਫਸਟ ਵੀ ਲੈ ਕੇ ਆਵਾਂਗੇ। ਇਹ ਮੇਰੇ ਵਾਸਤੇ ਦੇਖੋ ਇਹ ਫਸਟ ਹੀ ਹੈਗਾ, ਸਿੰਗਲ ਸਕੋਰ ਖੇਲਣਾ ਗੋਲਫ ਦੀ ਬੜੀ ਵੱਡੀ ਗੱਲ ਹੈ ਤੇ ਪਹਿਲੇ ਮੈਚ ਤੇ ਬਾਕੀ ਦੇਖੋ ਕਿਤੇ ਨਾ ਕਿਤੇ
ਪਰ ਜਦੋਂ ਉੱਥੇ ਯੁਵਰਾਜ ਦਾ ਨਾਮ ਅਨਾਉਂਸ ਹੁੰਦਾ ਹੈ ਕਿ ਚੌਥੀ ਪੋਜੀਸ਼ਨ ਯੁਵਰਾਜ ਨੇ ਹਾਸਲ ਕੀਤੀ ਹੈ, ਤੁਹਾਨੂੰ ਕਿਹੋ ਜਿਹਾ ਮਾਣ ਮਹਿਸੂਸ ਹੋਇਆ?
ਪ੍ਰਾਊਡ ਮੂਮੈਂਟ ਹੈ ਜੀ ਮੇਰੇ ਵਾਸਤੇ ਬਹੁਤ, ਮੇਰੇ ਵਾਸਤੇ ਨਹੀਂ, ਮੇਰੇ ਵਾਸਤੇ ਜਲੰਧਰ ਲਈ, ਇਹਦੇ ਸਕੂਲ ਲਈ, ਇਹਦੇ ਮਦਰ ਲਈ, ਪੂਰੇ ਭਾਰਤ ਲਈ, ਸਾਰਿਆਂ ਵਾਸਤੇ ਬੜਾ ਪ੍ਰਾਊਡ ਮੂਮੈਂਟ ਹੈ, ਕਿਉਂਕਿ ਇਕੱਲੇ ਬੱਚੇ ਕਰਕੇ ਉੱਥੇ ਇੰਡੀਆ ਦਾ ਝੰਡਾ ਜਿਹੜਾ ਲੱਗਿਆ, ਇਹ ਬੜੀ ਵੱਡੀ ਚੀਜ਼ ਹੈ ਜੀ।
ਜੀ।
ਜਦੋਂ ਉੱਥੇ ਅਨਾਉਂਸ ਵੀ ਕਰ ਰਹੇ ਸੀ ਇੰਡੀਆ, ਤੇ ਮੈਂ ਤਾਂ ਉਦੋਂ ਹੀ ਜਿੱਤ ਗਿਆ ਸੀਗਾ ਜੀ।
ਕਈ ਬੱਚੇ ਹੁੰਦੇ ਨੇ ਕਿ ਛੋਟੀ ਉਮਰੇ ਜਦੋਂ ਗੇਮਾਂ 'ਚ ਪੈਂਦੇ ਤੇ ਮਾਪੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਬੋਲਣਾ ਸ਼ੁਰੂ ਕਰ ਦਿੰਦੇ ਨੇ ਕਿ ਤੂੰ ਕੀ ਖੇਡੀ ਜਾਂਦਾ, ਤੂੰ ਜਾ ਕੇ ਆਪਣੀ ਪੜ੍ਹਾਈ ਕਰ। ਪੜ੍ਹਾਈ ਦੀ ਚਿੰਤਾ ਵੱਧ ਰਹਿੰਦੀ ਹੈ। ਕਿੰਨੀ ਕੁ ਚਿੰਤਾ ਰਹਿੰਦੀ ਫਿਰ ਪੜ੍ਹਾਈ ਦੀ ਉਹਨਾਂ ਦੀ?
ਆਪਾਂ ਨਾ ਲਾਸਟ ਦਿੱਲੀ ਮੈਚ ਖੇਲ ਰਹੇ ਸੀਗੇ, ਉੱਥੇ ਮੈਨੂੰ ਕੋਈ ਪੇਰੈਂਟਸ ਮਿਲੇ ਸੀਗੇ ਤੇ ਸੈਯਦ ਕਰਮਾਨੀ ਜੀ ਹੈਗੇ ਨਾ ਇੰਡੀਆ ਕ੍ਰਿਕਟਰ, ਜਿਹੜੇ ਵਿਕਟ ਕੀਪਰ ਰਹੇ ਆ, ਤੇ ਉਹਨਾਂ ਦਾ ਦੋਹਤਾ ਸੀਗਾ, ਉਹ ਇਹਦੇ ਕੈਟਾਗਰੀ 'ਚ ਉੱਥੇ ਖੇਡ ਰਹੇ ਸੀ, ਮੈਚ ਖੇਡਣ ਗਏ ਸੀਗੇ।
ਜੀ
ਉਹਦੇ ਮੈਨੂੰ ਪੇਰੈਂਟਸ ਨੇ ਉੱਥੇ ਇੱਕ ਚੀਜ਼ ਕੀਤੀ, ਮੈਂ ਉਹ ਉੱਥੋਂ ਲਰਨ ਕਰਕੇ ਆਇਆ। ਉਹ ਕਹਿੰਦੇ ਸਾਡੇ ਟਾਈਮ 'ਤੇ ਆਪਾਂ ਕਿਉਂ ਨਹੀਂ ਪਲੇਅਰ ਬਣ ਸਕੇ? ਕਿਉਂਕਿ ਇਹ ਸਾਡੇ ਦੋ ਫੋਕਸ ਸੀਗੇ, ਦੋ ਟਾਰਗੇਟ ਪੇਰੈਂਟਸ ਨੇ ਸ਼ੁਰੂ ਤੋਂ ਦਿੱਤੇ ਸੀਗੇ, ਜਾਂ ਇਹ ਪੜ੍ਹਾਈ ਕਰ ਲਓ, ਆਹ ਵੀ ਕਰ ਲਓ। ਉਹ ਬੱਚਾ ਆਪਾਂ ਦੋਨੋਂ ਚੀਜ਼ਾਂ 'ਚ ਕਨਫਿਊਜ਼ ਰਹੇ ਲਾਈਫ 'ਚ, ਉਹਦੇ ਕਰਕੇ ਆਪਾਂ ਕੁਝ ਵੀ ਨਹੀਂ ਕਰ ਪਾਏ। ਤੇ ਕਹਿੰਦੇ ਹੁਣ ਮੈਂ ਆਪਣੇ ਬੇਟੇ ਨੂੰ ਇੱਕੋ ਹੀ ਸ਼ੁਰੂ ਤੋਂ ਫੋਕਸ ਮਤਲਬ ਪਾਇਆ ਕਿ ਤੂੰ ਗੋਲਫ ਖੇਡਣੀ ਹੈ। ਤੇ ਜਦੋਂ ਬੱਚੇ ਦਾ ਛੋਟੇ ਹੁੰਦੇ ਤੋਂ ਫੋਕਸ ਹੀ ਇੱਕ ਹੋਊਗਾ ਜੀ ਆਪਾਂ ਖੇਡਣਾ ਹੀ ਗੋਲਫ ਹੈ, ਤੇ ਕਿੱਦਾਂ ਨਹੀਂ ਪਲੇਅਰ ਬਣੂਗਾ?
ਜੀ
ਤੇ ਉਹ ਚੀਜ਼ ਜਦੋਂ ਮੈਂ ਉੱਥੋਂ ਸਿੱਖ ਕੇ ਆਇਆ, ਲਾਸਟ ਦਸੰਬਰ ਦੇ ਵਿੱਚ ਖੇਡਣ ਗਏ ਸੀ ਆਪਾਂ, ਤੇ ਉਸ ਤੋਂ ਬਾਅਦ ਫਿਰ ਮੈਂ ਇਹਦੇ ਸਕੂਲ ਗੱਲ ਕੀਤੀ ਹੈ ਜੀ। ਮੈਂ ਕਿਹਾ ਦੇਖੋ, ਮੈਨੂੰ ਪਤਾ ਮੇਰੇ ਬੱਚੇ 'ਚ ਉਹ ਚੀਜ਼ ਹੈਗੀ ਹੈ ਤੇ ਕੁਛ ਇਹਦਾ ਬਲੱਡ ਉਹਦਾ ਦਾ, ਮੇਰੇ ਇਹਦੀ ਮਦਰ ਜਿਹੜੇ ਇੰਟਰਨੈਸ਼ਨਲ ਪੱਧਰ 'ਤੇ ਖੇਡੇ ਆ, ਤੇ ਮੈਂ ਇਹਨੂੰ ਦੇਖੋ ਗੋਲਫਰ ਬਣਾਉਣਾ ਚਾਹੁੰਦਾ, ਤੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਬੜੀ ਜਲਦੀ ਤੁਹਾਡੇ ਸਕੂਲ ਦਾ ਤਾਂ ਨਾਂ ਰੋਸ਼ਨ ਹੋਊਗਾ, ਇੰਡੀਆ ਦਾ ਵੀ ਹੋਊਗਾ।
ਜੀ
ਤੇ ਪਰ ਮੈਨੂੰ ਪਤਾ ਨਹੀਂ ਸੀ ਇੰਨੀ ਜਲਦੀ ਹੋ ਜਾਊਗਾ ਮਹੀਨੇ ਦੇ ਵਿੱਚ ਹੀ। ਤੇ ਬਸ ਕਿਤੇ ਨਾ ਕਿਤੇ ਮੈਨੂੰ ਕੌਨਫੀਡੈਂਸ ਸੀਗਾ। ਤੇ ਬਾਕੀ ਦੇਖੋ ਸਕੂਲ ਵੀ ਕੋਆਪਰੇਟ ਕਰ ਰਹੇ ਆ। ਮੈਂ ਵੀ ਕਹਾਂ ਦੇਖੋ ਹੁਣ ਆਪਾਂ ਉਹਨਾਂ ਨੂੰ ਕੀਤਾ ਸੀਗਾ ਕਿ ਅਟੈਂਡੈਂਸ ਨੂੰ ਲੈ ਕੇ ਤੁਹਾਨੂੰ ਕੋਆਪਰੇਟ ਕਰਨਾ ਪੈਣਾ, ਕਿਉਂਕਿ ਜੇ ਆਪਾਂ ਸੋਚੀਏ ਕਿ ਇਹ ਪੜ੍ਹੀ ਵੀ ਜਾਵੇ ਤੇ ਇਹਨੂੰ ਮੈਂ ਘੰਟਾ ਗਰਾਊਂਡ ਮੈਂ ਭੇਜ ਕੇ ਤੇ ਇਹਨੂੰ ਵਰਲਡ ਪਲੇਅਰ ਬਣਾ ਦਾਂਗਾ, ਉਹ ਪੋਸੀਬਲ ਨਹੀਂ। ਜੇ ਵਰਲਡ ਲੈਵਲ ਤੇ ਤੁਸੀਂ ਪਲੇਅਰ ਬਣਾਉਣਾ ਜੀ, ਗਰਾਊਂਡ 'ਚ ਮੱਥਾ ਮਾਰਨਾ ਪੈਣਾ। ਸਵੇਰੇ 4-4 ਵਜੇ ਉੱਠਦਾ, ਭਾਵੇਂ ਮੀਂਹ ਪੈ ਰਿਹਾ, ਭਾਵੇਂ ਹਨੇਰੀ ਹੈ, ਭਾਵੇਂ ਧੁੰਦ ਹੈ, 4-4 ਵਜੇ ਉੱਠ ਕੇ 6-6 7-7 ਘੰਟੇ ਪ੍ਰੈਕਟਿਸ ਕਰਦਾ। ਕਦੀ ਬੈਂਗਲੌਰ ਪ੍ਰੈਕਟਿਸ ਕਰਨ ਜਾ ਰਹੇ ਹਾਂ, ਕਦੀ ਦਿੱਲੀ ਕਰਨ ਜਾ ਰਹੇ ਹਾਂ। ਤੇ ਜੇ ਆਪਾਂ ਸੋਚਾਂਗੇ ਇੱਥੇ ਘੰਟਾ ਇਹਨੂੰ ਗਰਾਊਂਡ ਭੇਜ ਕੇ ਮੈਂ ਪਲੇਅਰ ਬਣਾ ਦੂੰਗਾ, ਪੋਸੀਬਲ ਨਹੀਂ। ਸੋ ਕਿਤੇ ਨਾ ਕਿਤੇ ਸੈਕਰੀਫਾਈਸ ਕਰਨਾ ਪੈਣਾ।
ਜੀ
ਤੇ ਬੜੀ ਵਧੀਆ ਚੀਜ਼ ਹੈ ਜੀ, ਇਹਨੂੰ ਆਪਾਂ ਇਸ ਲਾਈਨ 'ਚ ਪਾਤਾ ਜਿਹੜਾ। ਤੇ ਮੈਂ ਪੇਰੈਂਟਸ ਨੂੰ ਵੀ ਕਹੂੰਗਾ, ਇਹ ਨਹੀਂ ਕਿ ਇੰਟਰਵਿਊ ਤੋਂ ਬਾਅਦ ਸਾਰੇ ਆਪਣੇ ਬੱਚਿਆਂ ਨੂੰ ਗੋਲਫ 'ਚ ਪਾ ਦਿਓ। ਇਹ ਤੁਹਾਨੂੰ ਜ਼ਿਆਦਾ ਪਤਾ ਤੁਹਾਡੇ ਬੱਚੇ ਬਾਰੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਇਹ ਪੜ੍ਹਾਈ ਦੇ ਵਿੱਚ ਉਹ ਚੀਜ਼ ਉਹ 'ਚ ਹੈਗੀ ਹੈ, ਤੇ ਉਹਨੂੰ ਜ਼ਰੂਰ IPS IAS ਬਣਾਓ। ਪਰ ਜੇ ਤੁਹਾਨੂੰ ਲੱਗਦਾ ਕਿ ਹੁਣ ਮੇਰਾ ਫਰੈਂਡ ਆ, ਉਹ ਖੁਦ ਚੈਸ ਖੇਡਿਆ ਬੜੇ ਵੱਡੇ ਲੈਵਲ 'ਤੇ, ਮੇਰੀ ਕੱਲ੍ਹ ਉਹਦੇ ਨਾਲ ਗੱਲ ਹੋ ਰਹੀ ਸੀ, ਹੁਣ ਉਹ ਆਪਣੇ ਬੱਚੇ ਨੂੰ ਚੈਸ ਵੱਲ ਬੜਾ ਉਹ ਕਰ ਰਿਹਾ ਕਿ ਮੈਂ ਆਪਣੇ ਬੱਚੇ ਨੂੰ, ਮੈਂ ਜਿਸ ਲੈਵਲ 'ਤੇ ਨਹੀਂ ਪਹੁੰਚ ਸਕਿਆ, ਮੈਂ ਉਹਨੂੰ ਇੰਟਰਨੈਸ਼ਨਲ ਪੱਧਰ 'ਤੇ ਚੈਸ ਦਾ ਪਲੇਅਰ ਬਣਾਉਣਾ।
ਜੀ
ਸੋ ਹਰ ਪੇਰੈਂਟਸ ਨੂੰ ਪਤਾ ਆਪਣੇ ਬੱਚੇ ਦੇ ਸਕਿੱਲ ਕੀ ਹੈਗੇ ਆ, ਤੇ ਪਰ ਇਹ ਕਿ ਗਰਾਊਂਡ ਨਾਲ ਜੋੜ ਕੇ ਰੱਖਣਾ ਬੜੀ ਵੱਡੀ ਗੱਲ ਹੈ। ਸੋ ਮੈਨੂੰ ਪਤਾ ਕਿ ਅੱਜ 2 ਕੁ ਸਾਲ ਬਾਅਦ ਜਦੋਂ ਇਹਨੇ ਥੋੜ੍ਹਾ ਮੈਚੁਰ ਹੋਏ ਨਾ, ਇਹਨੂੰ ਹੁਣ ਪਤਾ ਮੈਂ ਆਪਣੀ ਫਿਜ਼ੀਕਲ ਐਕਟੀਵਿਟੀਜ਼ ਕੀ ਕਰਨੀ ਹੈ, ਮੈਂ ਡਾਈਟ ਕੀ ਖਾਣੀ ਹੈ, ਸਾਡੀ ਅੱਧੀ ਟੈਨਸ਼ਨ ਘੱਟ ਜਾਣੀ ਹੈ। ਤਾਂ ਇਹ ਵਧੀਆ ਚੀਜ਼ ਹੈ, ਗਰਾਊਂਡ ਨਾਲ ਜੋੜ ਕੇ ਰੱਖੋ ਬੱਚਿਆਂ ਨੂੰ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਕਿਹਾ ਜਾ ਸਕਦਾ ਹੈ ਕਿ ਬੱਚਿਆਂ ਦੇ ਸੁਪਨੇ ਮਰਨ ਨਾ ਦਿਓ। ਪੜ੍ਹਾਈ ਜ਼ਰੂਰੀ ਹੈ, ਮੰਨਦੇ ਹਾਂ, ਪਰ ਜਿੱਥੇ ਉਹਨਾਂ ਦਾ ਧਿਆਨ ਲੱਗਦਾ, ਜਿਹੜੇ ਪਾਸੇ ਨੂੰ ਧਿਆਨ ਲੱਗਦਾ, ਉੱਧਰ ਨੂੰ ਉਹਨਾਂ ਨੂੰ ਖੇਡਣ ਦਿਓ। ਸ਼ਾਇਦ ਹੋ ਸਕਦਾ ਹੈ ਕਿ ਪੜ੍ਹਾਈ ਨਾਲੋਂ ਵੱਧ ਉੱਧਰ ਕਾਮਯਾਬ ਹੋ ਜਾਣ। ਬਹੁਤ ਸੋਹਣਾ ਮੈਸੇਜ ਇਹਨਾਂ ਨੇ ਦਿੱਤਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ jagbani.